ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਫਲਸਫੇ ਜ਼ਿੰਦਗੀ ਦੇ ਚੈਨਲ ਤੇ। ਹਾਜ਼ਰ ਹਾਂ ਜੀ ਨਵੀਂ ਕਹਾਣੀ ਦੇ ਨਾਲ। ਦੋਸਤੋ, ਕਹਿੰਦੇ ਆ ਕਿ ਗਰੀਬੀ ਵੀ ਇੱਕ ਬਹੁਤ ਵੱਡਾ ਸਰਾਫ ਹੈ। ਇੱਕ 5 ਸਟਾਰ ਹੋਟਲ ਵਿੱਚ ਗਰੀਬ ਵੇਟਰ ਨਾਲ ਕਰੋੜਪਤੀ ਨੇ ਜੋ ਕੀਤਾ, ਉਹ ਦੇਖ ਕੇ ਇਨਸਾਨੀਅਤ ਰੋ ਪਈ। ਇਹ ਕੋਈ ਮਾਮੂਲੀ ਕਿੱਸਾ ਨਹੀਂ, ਬਲਕਿ ਹਰ ਵੱਡੇ ਸ਼ਹਿਰ ਦੀ ਸੱਚਾਈ ਹੈ, ਜਿਸ ਨੂੰ ਅਕਸਰ ਚਮਕ ਦਮਕ ਦੇ ਪਿੱਛੇ ਛੁਪਾ ਦਿੱਤਾ ਜਾਂਦਾ ਹੈ। ਇੱਦਾਂ ਦੀ ਇੱਕ ਹਕੀਕਤ ਸਾਹਮਣੇ ਆਈ ਲਖਨਊ ਤੋਂ, ਜਿੱਥੇ ਇੱਕ 5 ਸਟਾਰ ਹੋਟਲ ਦੀ ਜਗਮਗਾਉਂਦੀ ਰੋਸ਼ਨੀ ਤੇ ਸ਼ਾਨੋ ਸ਼ੌਕਤ ਦੇ ਵਿੱਚ ਇੱਕ ਗਰੀਬ ਵੇਟਰ ਆਪਣੀ ਮਜਬੂਰੀ ਨੂੰ ਦਿਲ ਵਿੱਚ ਦਬਾ ਕੇ ਰੋਜ਼ ਮੁਸਕਰਾਉਂਦੀ ਸੀ। ਚਿਹਰੇ ਤੇ ਮਾਸੂਮੀਅਤ ਤੇ ਅੱਖਾਂ ਦੇ ਵਿੱਚ ਜ਼ਿੰਮੇਵਾਰੀ ਤੇ ਕਦਮਾਂ ਦੇ ਵਿੱਚ ਥਕਾਵਟ ਲੈ ਕੇ ਉਹ ਹਰ ਆਉਣ ਜਾਣ ਵਾਲਿਆਂ ਦੀਆਂ ਝਿੜਕਾਂ ਸਹਿੰਦੀ ਤੇ ਫਿਰ ਵੀ ਹਰ ਕਿਸੇ ਨੂੰ ਸਨਮਾਨ ਨਾਲ ਖਾਣਾ ਸਰਵ ਕਰਦੀ ਸੀ। ਪਰ ਉਸ ਨੂੰ ਕਿੱਥੇ ਪਤਾ ਸੀ ਕਿ ਉਸੇ ਹੋਟਲ ਦੀ ਚਾਰ ਦੀਵਾਰੀ ਦੇ ਵਿੱਚ ਇੱਕ ਰਾਤ ਇੱਦਾਂ ਦੀ ਵੀ ਆਏਗੀ, ਜਦੋਂ ਅਮੀਰੀ ਤੇ ਗਰੀਬੀ ਆਹਮਣੇ ਸਾਹਮਣੇ ਹੋਏਗੀ ਤੇ ਇਨਸਾਨੀਅਤ ਦੀ ਇੱਦਾਂ ਦੀ ਤਸਵੀਰ ਬਣੇਗੀ, ਜਿਸ ਨੂੰ ਸੁਣ ਕੇ ਹਰ ਕਿਸੇ ਦੀ ਰੂਹ ਕੰਬ ਜਾਵੇਗੀ। ਦੋਸਤੋ, ਉਸ ਲੜਕੀ ਦਾ ਨਾਮ ਸੀ ਰਤਨ। ਉਮਰ 20 ਸਾਲ। ਬਚਪਨ ਤੋਂ ਹੀ ਜ਼ਿੰਮੇਵਾਰੀਆਂ ਦਾ ਬੋਝ ਉਸਦੇ ਮੋਢਿਆਂ ਤੇ ਆ ਗਿਆ ਸੀ। ਪਿਤਾ ਦੀ ਮੌਤ ਹੋ ਚੁੱਕੀ ਸੀ ਤੇ ਮਾਂ ਬਿਮਾਰ ਰਹਿੰਦੀ ਸੀ ਤੇ ਛੋਟਾ ਭਰਾ ਸਕੂਲ ਵਿੱਚ ਪੜ੍ਹਦਾ ਸੀ। ਘਰ ਦਾ ਸਹਾਰਾ ਹੁਣ ਰਤਨ ਹੀ ਸੀ। ਉਹ ਮਨ ਹੀ ਮਨ ਸੋਚਦੀ, ਜੇ ਮੈਂ ਹਾਰ ਮੰਨ ਲਈ ਤਾਂ ਮਾਂ ਦੀ ਦਵਾਈ ਤੇ ਭਰਾ ਦੀਆਂ ਕਿਤਾਬਾਂ ਕੌਣ ਲੈ ਕੇ ਆਏਗਾ? ਇਹੀ ਸੋਚ ਉਸ ਨੂੰ ਥਕਾਨ ਤੋਂ ਉੱਪਰ ਚੱਕ ਕੇ ਅੱਗੇ ਵਧਣ ਦੀ ਤਾਕਤ ਦਿੰਦੀ ਸੀ। ਉਹ ਰਾਤ ਕਰੀਬ 11 ਵਜੇ ਦਾ ਸਮਾਂ ਸੀ। ਹੋਟਲ ਚਾਰੇ ਪਾਸੇ ਰੋਸ਼ਨੀ ਨਾਲ ਭਰਿਆ ਹੋਇਆ ਸੀ। ਜ਼ਿਆਦਾਤਰ ਆਉਣ ਜਾਣ ਵਾਲੇ ਆਪਣੇ ਕਮਰੇ ਵਿੱਚ ਜਾ ਚੁੱਕੇ ਸੀ। ਸੋਨੀਆ ਹੱਥ ਵਿੱਚ ਕੌਫੀ ਦੀ ਟਰੇ ਲੈ ਕੇ ਹੌਲੀ-ਹੌਲੀ ਅੱਗੇ ਵਧ ਰਹੀ ਸੀ। ਉਸ ਦੇ ਪੈਰਾਂ ਵਿੱਚ ਦਰਦ ਸੀ, ਪਰ ਮਜਬੂਰੀ ਨੇ ਉਸ ਨੂੰ ਰੁਕਣ ਨਹੀਂ ਦਿੱਤਾ। ਆਖਰਕਾਰ ਉਹ ਕਮਰਾ ਨੰਬਰ 402 ਦੇ ਸਾਹਮਣੇ ਪਹੁੰਚੀ। ਦਿਲ ਦੀ ਧੜਕਣ ਤੇਜ਼ ਹੋ ਗਈ ਤੇ ਨਵੇਂ ਮਹਿਮਾਨ ਦਾ ਅੰਦਾਜ਼ ਹਮੇਸ਼ਾ ਅਣਜਾਣ ਹੁੰਦਾ। ਕੋਈ ਤਾਰੀਫ ਕਰਦਾ ਤੇ ਕੋਈ ਝਿੜਕ ਦਿੰਦਾ ਤੇ ਕੋਈ ਤਾਂ ਨਜ਼ਰਾਂ ਚੱਕ ਕੇ ਵੀ ਨਹੀਂ ਦੇਖਦਾ ਸੀ। ਉਸਨੇ ਗਹਿਰਾ ਸਾਹ ਲਿਆ ਤੇ ਡੋਰਬੈਲ ਵਜਾ ਕੇ ਬੋਲੀ, "ਰੂਮ ਸਰਵਿਸ।" ਅੰਦਰੋਂ ਥੱਕੀ ਹੋਈ ਆਵਾਜ਼ ਆਈ, "ਆ ਜਾਓ।" ਤੇ ਜਦੋਂ ਉਹ ਅੰਦਰ ਗਈ ਤਾਂ ਸਾਹਮਣੇ ਦਾ ਨਜ਼ਾਰਾ ਦੇਖ ਕੇ ਉਸਦੇ ਸਾਹ ਰੁਕ ਗਏ। ਕਮਰੇ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਉੱਚੀ-ਉੱਚੀ ਰੋ ਰਿਹਾ ਸੀ। ਉਸਦੇ ਰੋਣ ਦੀ ਆਵਾਜ਼ ਕਮਰੇ ਦੀ ਹਰ ਕੰਧ ਨਾਲ ਟਕਰਾ ਕੇ ਦੂਰ-ਦੂਰ ਤੱਕ ਜਾ ਰਹੀ ਸੀ। ਦੁੱਧ ਦੀ ਬੋਤਲ ਮੇਜ਼ ਤੇ ਪਈ ਸੀ, ਖਿਡੌਣੇ ਇੱਧਰ-ਉੱਧਰ ਪਏ ਹੋਏ ਸੀ ਤੇ ਇੱਕ ਮੁੰਡਾ ਥੱਕਿਆ ਹਾਰਿਆ ਚਿਹਰੇ ਤੇ ਪਰੇਸ਼ਾਨੀ ਦੇ ਨਾਲ ਬੱਚੇ ਨੂੰ ਗੋਦੀ ਵਿੱਚ ਲੈ ਕੇ ਵਾਰ-ਵਾਰ ਉਸ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਸੀ।
ਕਦੇ ਬੋਤਲ ਮੂੰਹ ਨੂੰ ਲਗਾਉਂਦਾ ਤੇ ਕਦੇ ਉਸਦੇ ਵਾਲਾਂ ਵਿੱਚ ਹੱਥ ਫੇਰ ਕੇ ਚੁੱਪ ਕਰਾਉਣ ਦੀ ਕੋਸ਼ਿਸ਼ ਕਰਦਾ, ਪਰ ਬੱਚਾ ਕਿਸੇ ਵੀ ਕੀਮਤ ਤੇ ਚੁੱਪ ਹੋਣ ਦਾ ਨਾਮ ਨਹੀਂ ਲੈ ਰਿਹਾ ਸੀ। ਪਲੀਜ਼ ਅਨੁਰਾਗ, ਚੁੱਪ ਹੋ ਜਾ, ਪਾਪਾ ਨੂੰ ਇੰਨਾ ਪਰੇਸ਼ਾਨ ਨਾ ਕਰ। ਉਹ ਮੁੰਡਾ ਕੋਈ ਹੋਰ ਨਹੀਂ ਬਲਕਿ ਅਰਜੁਨ ਮਹਿਰਾ ਸੀ। ਨਾਮੀ ਬਿਜ਼ਨਸਮੈਨ, ਪੈਸੇ ਤੇ ਸ਼ੋਹਰਤ ਦੀ ਦੁਨੀਆ ਵਿੱਚ ਉਸਦਾ ਸਿੱਕਾ ਚੱਲਦਾ ਸੀ, ਪਰ ਇਸ ਸਮੇਂ ਆਪਣੇ 7 ਮਹੀਨੇ ਦੇ ਬੇਟੇ ਅਨੁਰਾਗ ਦੇ ਹੰਝੂਆਂ ਦੇ ਸਾਹਮਣੇ ਉਹ ਬਿਲਕੁਲ ਬੇਵਸ ਨਜ਼ਰ ਆ ਰਿਹਾ ਸੀ। ਰਤਨ ਨੇ ਟਰੇ ਟੇਬਲ ਤੇ ਰੱਖੀ ਤੇ ਕੁਝ ਪਲ ਉਸ ਦ੍ਰਿਸ਼ ਨੂੰ ਦੇਖਦੀ ਰਹੀ। ਉਸ ਦੇ ਦਿਲ ਵਿੱਚ ਹਮਦਰਦੀ ਆ ਗਈ। ਉਸਨੇ ਹਿੰਮਤ ਕਰਕੇ ਕਿਹਾ, ਸਰ, ਜੇ ਤੁਸੀਂ ਇੱਕ ਵਾਰ ਮੈਨੂੰ ਇਜਾਜ਼ਤ ਦੇ ਦੇਵੋ ਤਾਂ ਮੈਂ ਬੱਚੇ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਸਕਦੀ ਹਾਂ। ਅਰਜੁਨ ਨੇ ਹੈਰਾਨੀ ਨਾਲ ਰਤਨ ਦੇ ਵੱਲ ਦੇਖਿਆ ਤੇ ਕਹਿੰਦਾ, ਇਹ ਬੱਚਾ ਕਿਸੇ ਦੀ ਨਹੀਂ ਸੁਣਦਾ। ਹੁਣ ਤੱਕ ਮੈਂ 10 ਕੇਅਰ ਟੇਕਰ ਬਦਲ ਚੁੱਕਿਆ ਹਾਂ, ਮੈਂ ਕਿਸੇ ਨੇ ਵੀ ਇਸ ਨੂੰ ਸ਼ਾਂਤ ਨਹੀਂ ਕਰਵਾਇਆ। ਰਤਨ ਨੇ ਹਲਕੀ ਮੁਸਕਾਨ ਦੇ ਨਾਲ ਕਿਹਾ, ਇੱਕ ਵਾਰ ਪਲੀਜ਼ ਸਰ ਮੈਨੂੰ ਦਿਓ, ਸ਼ਾਇਦ ਮੰਨ ਜਾਏ। ਅਰਜੁਨ ਨੇ ਥਕਾਨ ਤੇ ਲਾਚਾਰੀ ਵਿੱਚ ਬੱਚੇ ਨੂੰ ਰਤਨ ਦੇ ਵੱਲ ਕਰ ਦਿੱਤਾ। ਰਤਨ ਨੇ ਅਨੁਰਾਗ ਨੂੰ ਆਪਣੀ ਛਾਤੀ ਨਾਲ ਲਗਾਇਆ, ਉਸਦੇ ਛੋਟੇ-ਛੋਟੇ ਹੱਥਾਂ ਨੂੰ ਪਿਆਰ ਨਾਲ ਫੜ ਕੇ ਥਪਥਪਾਇਆ ਤੇ ਹੌਲੀ-ਹੌਲੀ ਗੁਣਗੁਣਾਉਣ ਲੱਗੀ, ਸੌਂ ਜਾ ਲਾਲ ਦੁਲਾਰੇ, ਸੌਂ ਜਾ, ਨਿੰਦਿਆ ਰਾਣੀ ਆਏਗੀ। ਉਸ ਦੀ ਆਵਾਜ਼ ਵਿੱਚ ਅਜੀਬ ਜਿਹਾ ਸਕੂਨ ਸੀ। ਹੌਲੀ-ਹੌਲੀ ਬੱਚੇ ਦਾ ਰੋਣਾ ਸਿਸਕੀਆਂ ਵਿੱਚ ਬਦਲ ਗਿਆ ਤੇ ਫਿਰ ਉਸ ਦੀਆਂ ਅੱਖਾਂ ਵਿੱਚ ਨੀਂਦ ਆ ਗਈ। ਕੁਝ ਹੀ ਸਮੇਂ ਵਿੱਚ ਅਨੁਰਾਗ ਰਤਨ ਦੀ ਗੋਦ ਵਿੱਚ ਸੌਂ ਗਿਆ। ਕਮਰੇ ਦਾ ਮਾਹੌਲ ਪੂਰੀ ਤਰ੍ਹਾਂ ਬਦਲ ਗਿਆ। ਜਿੱਥੇ ਅਜੇ ਤੱਕ ਹੰਝੂਆਂ ਦੀ ਗੂੰਜ ਸੀ, ਉੱਥੇ ਹੁਣ ਸਕੂਨ ਸੀ। ਅਰਜੁਨ ਹੈਰਾਨ ਹੋ ਕੇ ਖੜ੍ਹਾ ਦੇਖ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਪਹਿਲੀ ਵਾਰ ਰਾਹਤ ਦੀ ਚਮਕ ਆਈ। ਉਸਨੇ ਗਹਿਰਾ ਸਾਹ ਲੈ ਕੇ ਕਿਹਾ, ਇਹ ਕਿਵੇਂ ਕੀਤਾ ਤੁਸੀਂ? ਮੈਂ ਤਾਂ ਸਭ ਕੁਝ ਅਜ਼ਮਾ ਕੇ ਦੇਖ ਲਿਆ ਸੀ। ਰਤਨ ਨੇ ਮਾਸੂਮੀਅਤ ਨਾਲ ਜਵਾਬ ਦਿੱਤਾ, ਬੱਚਿਆਂ ਨੂੰ ਸਿਰਫ ਪਿਆਰ ਚਾਹੀਦਾ ਹੁੰਦਾ ਹੈ ਸਰ। ਦਵਾਈਆਂ, ਖਿਡੌਣੇ ਹਮੇਸ਼ਾ ਕੰਮ ਨਹੀਂ ਆਉਂਦੇ, ਪਰ ਕਦੇ ਕਿਸੇ ਦੇ ਪਿਆਰ ਵਾਲੀ ਆਵਾਜ਼ ਉਸ ਨੂੰ ਚੈਨ ਦੇ ਦਿੰਦੀ ਹੈ। ਅਰਜੁਨ ਲੰਮੇ ਸਮੇਂ ਤੱਕ ਰਤਨ ਨੂੰ ਦੇਖਦਾ ਰਿਹਾ ਤੇ ਫਿਰ ਅਚਾਨਕ ਬੋਲਿਆ ਕਿ ਤੁਸੀਂ ਮੇਰੇ ਬੇਟੇ ਦੀ ਦੇਖਭਾਲ ਕਰੋਗੇ? ਇਸ ਦੇ ਲਈ ਮੈਂ ਤੁਹਾਨੂੰ ਲੱਖਾਂ ਰੁਪਈਆ ਮਹੀਨਾ ਦੇਵਾਂਗਾ। ਰਤਨ ਹੈਰਾਨ ਹੋ ਗਈ। ਉਸ ਦੇ ਲਈ ਇਹ ਗੱਲ ਕਿਸੇ ਸੁਪਨੇ ਵਰਗੀ ਸੀ, ਪਰ ਉਸਨੇ ਦ੍ਰਿੜ ਆਵਾਜ਼ ਵਿੱਚ ਕਿਹਾ, ਸੌਰੀ ਸਰ, ਮੈਂ ਮਦਦ ਪੈਸੇ ਦੇ ਲਈ ਨਹੀਂ ਕੀਤੀ ਸੀ। ਹਰ ਚੀਜ਼ ਦੀ ਕੀਮਤ ਨਹੀਂ ਹੁੰਦੀ। ਉਸ ਦੀ ਗੱਲ ਸੁਣ ਕੇ ਅਰਜੁਨ ਚੁੱਪ ਜਿਹਾ ਹੋ ਗਿਆ। ਰਤਨ ਬੱਚੇ ਨੂੰ ਹੌਲੀ ਜਿਹੇ ਬੈੱਡ ਤੇ ਲੰਮਾ ਪਾ ਕੇ ਜਾਣ ਲੱਗੀ ਤੇ ਜਾਂਦੇ ਜਾਂਦੇ ਉਸਨੇ ਅਰਜੁਨ ਨੂੰ ਆਖਰੀ ਵਾਰ ਦੇਖਿਆ ਤੇ ਮਨ ਹੀ ਮਨ ਮੁਸਕਰਾਉਣ ਲੱਗੀ। ਅਰਜੁਨ ਖਿੜਕੀ ਦੇ ਕੋਲ ਖੜਾ ਬਾਹਰ ਦੇਖਦਾ ਰਿਹਾ।
ਬਾਹਰ ਜਗਮਗਾਉਂਦੀ ਰਾਤ ਸਾਹਮਣੇ ਸੀ, ਪਰ ਉਸਦੇ ਕੰਨਾਂ ਵਿੱਚ ਅਜੇ ਵੀ ਰਤਨ ਦੀ ਆਵਾਜ਼ ਗੂੰਜ ਰਹੀ ਸੀ ਕਿ ਹਰ ਚੀਜ਼ ਦੀ ਕੀਮਤ ਨਹੀਂ ਹੁੰਦੀ ਸਰ। ਹੋਟਲ ਤੋਂ ਡਿਊਟੀ ਖਤਮ ਕਰਕੇ ਰਤਨ ਜਦੋਂ ਆਪਣੇ ਛੋਟੇ ਜਿਹੇ ਘਰੇ ਪਹੁੰਚੀ ਤਾਂ ਘੜੀ ਤੇ ਰਾਤ ਦੇ 12 ਵੱਜ ਚੁੱਕੇ ਸੀ। ਉਹ ਇਲਾਕਾ ਚਮਕ ਦਮਕ ਤੋਂ ਬਹੁਤ ਦੂਰ ਸੀ। ਤੰਗ ਗਲੀ, ਉਸੇ ਗਲੀ ਦੇ ਇੱਕ ਛੋਟੇ ਜਿਹੇ ਘਰ ਵਿੱਚ ਰਤਨ ਦਾ ਸੰਸਾਰ ਵਸਦਾ ਸੀ। ਦਰਵਾਜ਼ਾ ਖੋਲ੍ਹਦੇ ਹੀ ਸਾਹਮਣੇ ਉਸਦੀ ਬਿਮਾਰ ਮਾਂ ਸੀ, ਜੋ ਮੰਜੇ ਤੇ ਪਈ ਖੰਘ ਰਹੀ ਸੀ। ਉਸਦੇ ਚਿਹਰੇ ਦੀਆਂ ਝੁਰੜੀਆਂ ਤੇ ਸੁੱਕੀਆਂ ਹੋਈਆਂ ਅੱਖਾਂ ਦੱਸ ਰਹੀਆਂ ਸੀ ਕਿ ਜ਼ਿੰਦਗੀ ਨੇ ਉਸ ਨੂੰ ਕਿੰਨਾ ਤੋੜ ਦਿੱਤਾ ਹੈ। "ਬੇਟਾ?" ਮਾਂ ਨੇ ਹੌਲੀ ਜਿਹੇ ਪੁੱਛਿਆ। ਰਤਨ ਨੇ ਉਸਦੇ ਪੈਰਾਂ ਨੂੰ ਛੂਹਿਆ ਤੇ ਮੁਸਕਰਾਉਣ ਦੀ ਕੋਸ਼ਿਸ਼ ਕੀਤੀ। "ਹਾਂ ਮਾਂ, ਆ ਗਈ। ਤੁਸੀਂ ਦਵਾਈ ਲੈ ਲਈ?" "ਹਾਂ, ਦਵਾਈ ਲੈ ਲਈ, ਪਰ ਦਵਾਈ ਤੋਂ ਜ਼ਿਆਦਾ ਚੈਨ ਤਾਂ ਤੇਰੇ ਘਰ ਆਉਣ ਤੋਂ ਬਾਅਦ ਮਿਲਦਾ ਹੈ," ਮਾਂ ਨੇ ਭਰੀਆਂ ਅੱਖਾਂ ਨਾਲ ਰਤਨ ਨੂੰ ਕਿਹਾ। ਰਤਨ ਨੇ ਆਪਣੀ ਮਾਂ ਨੂੰ ਪਾਣੀ ਪਿਆਇਆ ਤੇ ਫਿਰ ਘਰ ਦੇ ਇੱਕ ਪਾਸੇ ਪਏ ਉਹ ਪੁਰਾਣੇ ਸਟੱਡੀ ਟੇਬਲ ਤੇ ਨਜ਼ਰ ਗਈ। ਉੱਥੇ ਉਸਦਾ ਛੋਟਾ ਭਰਾ ਕਿਤਾਬਾਂ ਵਿੱਚ ਡੁੱਬਿਆ ਹੋਇਆ ਸੀ। 12ਵੀਂ ਕਲਾਸ ਵਿੱਚ ਸੀ ਤੇ ਉਸਦੇ ਸੁਪਨਿਆਂ ਦੀ ਉਡਾਨ ਬਹੁਤ ਉੱਚੀ ਸੀ। ਉਹ ਕਹਿੰਦਾ, "ਦੀਦੀ, ਤੁਸੀਂ ਇੰਨੀ ਲੇਟ ਕਿਉਂ ਆਏ? ਫਿਰ ਤੋਂ ਓਵਰਟਾਈਮ ਕਰਨਾ ਸ਼ੁਰੂ ਕਰ ਦਿੱਤਾ ਹੈ ਤੁਸੀਂ?" ਉਸਨੇ ਪੁੱਛਿਆ ਤਾਂ ਰਤਨ ਨੇ ਉਸਦੇ ਸਿਰ ਤੇ ਹੱਥ ਫੇਰਦੇ ਹੋਏ ਕਿਹਾ, "ਹਾਂ, ਪਰ ਕੋਈ ਗੱਲ ਨਹੀਂ, ਤੂੰ ਬਸ ਪੜ੍ਹਾਈ ਤੇ ਧਿਆਨ ਦੇ। ਤੇਰੀ ਸਫਲਤਾ ਹੀ ਮੇਰੀ ਸਭ ਤੋਂ ਵੱਡੀ ਜਿੱਤ ਹੋਏਗੀ।" ਉਸਦੇ ਭਰਾ ਦੀਆਂ ਅੱਖਾਂ ਭਰ ਆਈਆਂ। ਕਹਿੰਦਾ, "ਦੀਦੀ, ਮੈਂ ਜਾਣਦਾ ਹਾਂ ਤੂੰ ਸਾਡੇ ਲਈ ਕਿੰਨਾ ਸਹਿੰਦੀ ਹੈ, ਪਰ ਮੈਂ ਵਾਅਦਾ ਕਰਦਾ ਹਾਂ ਇੱਕ ਦਿਨ ਤੈਨੂੰ ਇਹ ਸਭ ਕੁਝ ਸਹਿਣ ਦੀ ਜ਼ਰੂਰਤ ਨਹੀਂ ਪਏਗੀ।" ਰਤਨ ਚੁੱਪਚਾਪ ਮੁਸਕਰਾਈ। ਉਸਦੇ ਦਿਲ ਵਿੱਚ ਕਿੰਨੀ ਵੀ ਥਕਾਨ ਕਿਉਂ ਨਾ ਹੋਵੇ, ਪਰ ਉਹ ਆਪਣੇ ਭਰਾ ਦੀ ਗੱਲ ਸੁਣ ਕੇ ਜਿਵੇਂ ਉਸ ਨੂੰ ਨਵੀਂ ਤਾਕਤ ਮਿਲ ਜਾਂਦੀ ਸੀ। ਉਸ ਰਾਤ ਜਦੋਂ ਸਾਰੇ ਸੌਂ ਗਏ, ਰਤਨ ਦੇਰ ਰਾਤ ਤੱਕ ਛੱਤ ਵੱਲ ਦੇਖਦੀ ਰਹੀ, ਸੋਚਦੀ ਰਹੀ। ਉਸ ਨੂੰ ਯਾਦ ਆਇਆ ਕਿ ਕਿਵੇਂ ਕਮਰੇ ਨੰਬਰ 402 ਵਿੱਚ ਉਸਨੇ ਬੱਚੇ ਨੂੰ ਗੋਦ ਵਿੱਚ ਲੈਂਦੇ ਹੀ ਉਸ ਨੂੰ ਅਜੀਬ ਜਿਹਾ ਆਪਣਾਪਨ ਮਹਿਸੂਸ ਹੋਇਆ ਸੀ। ਅਰਜੁਨ ਦਾ ਚਿਹਰਾ ਉਸ ਦੀਆਂ ਅੱਖਾਂ ਦੇ ਸਾਹਮਣੇ ਘੁੰਮ ਰਿਹਾ ਸੀ, ਥੱਕਿਆ ਹੋਇਆ ਪਰ ਇੱਕ ਪਿਤਾ ਦੀ ਬੇਵੱਸੀ ਨਾਲ ਭਰਿਆ ਹੋਇਆ। ਕਿੰਨਾ ਅਜੀਬ ਹੈ ਨਾ, ਉਸਨੇ ਮਨ ਹੀ ਮਨ ਵਿੱਚ ਸੋਚਿਆ, ਜਿਸ ਆਦਮੀ ਦੇ ਕੋਲ ਦੌਲਤ, ਸ਼ੌਹਰਤ ਸਭ ਕੁਝ ਹੈ, ਉਹ ਵੀ ਇੱਕ ਮਾਸੂਮ ਦੀਆਂ ਚੀਕਾਂ ਦੇ ਸਾਹਮਣੇ ਕਿੰਨਾ ਲਾਚਾਰ ਹੋ ਜਾਂਦਾ ਹੈ, ਤੇ ਇੱਕ ਮੈਂ ਹਾਂ ਜਿਸ ਦੇ ਕੋਲ ਕੁਝ ਵੀ ਨਹੀਂ, ਬਸ ਪਿਆਰ ਤੇ ਆਪਣਾਪਣ ਦੇ ਕੇ ਉਸ ਬੱਚੇ ਨੂੰ ਸ਼ਾਂਤ ਕਰ ਸਕੀ। ਉਸ ਦੇ ਦਿਲ ਵਿੱਚ ਇੱਕ ਅਣਜਾਣਾ ਜਿਹਾ ਅਹਿਸਾਸ ਜਾਗ ਰਿਹਾ ਸੀ। ਅਗਲੇ ਦਿਨ ਸ਼ਾਮ ਨੂੰ ਹੋਟਲ ਵਿੱਚ ਦੁਬਾਰਾ ਉਸ ਦੀ ਮੁਲਾਕਾਤ ਅਰਜੁਨ ਮਹਿਰਾ ਦੇ ਨਾਲ ਹੋਈ। ਉਹ ਸਿੱਧਾ ਰਿਸੈਪਸ਼ਨ ਤੇ ਆਇਆ ਤੇ ਰਤਨ ਨੂੰ ਬੁਲਾਇਆ। "ਕੱਲ੍ਹ ਰਾਤ ਜੋ ਹੋਇਆ, ਉਸ ਦੇ ਲਈ ਮੈਂ ਤੇਰਾ ਸ਼ੁਕਰਗੁਜ਼ਾਰ ਕਰਦਾ ਹਾਂ। ਦੇਖੋ ਰਤਨ, ਮੈਂ ਸੱਚਮੁੱਚ ਚਾਹੁੰਦਾ ਹਾਂ ਕਿ ਤੂੰ ਅਨੁਰਾਗ ਦੀ ਦੇਖਭਾਲ ਕਰੇਂ। ਤੈਨੂੰ ਜਿੰਨੇ ਵੀ ਪੈਸੇ ਚਾਹੀਦੇ ਆ, ਮੈਂ ਦੇਣ ਨੂੰ ਤਿਆਰ ਹਾਂ। ਰਤਨ ਨੇ ਨਜ਼ਰਾਂ ਹੇਠਾਂ ਕਰ ਲਈਆਂ। ਕਹਿੰਦੀ, ਸਰ, ਮੈਂ ਵੀ ਕਿਹਾ ਸੀ, ਮੈਂ ਪੈਸੇ ਦੇ ਲਈ ਨਹੀਂ ਆਈ ਸੀ। ਮੇਰੇ ਕੋਲ ਆਪਣੀਆਂ ਜ਼ਿੰਮੇਵਾਰੀਆਂ ਨੇ। ਮੈਂ ਆਪਣੀ ਮਾਂ ਤੇ ਭਰਾ ਦਾ ਵੀ ਖਿਆਲ ਰੱਖਣਾ ਹੈ। ਨੌਕਰੀ ਲਈ ਮੈਂ ਉਹਨਾਂ ਤੋਂ ਦੂਰ ਨਹੀਂ ਹੋ ਸਕਦੀ। ਅਰਜੁਨ ਨੇ ਗਹਿਰਾ ਸਾਹ ਲਿਆ। ਕਹਿੰਦਾ, ਪਰ ਸੋਚ, ਸ਼ਾਇਦ ਤੈਨੂੰ ਇੱਥੇ ਜ਼ਿਆਦਾ ਇੱਜ਼ਤ ਤੇ ਸਕੂਨ ਨਾ ਮਿਲੇ। ਅਨੁਰਾਗ ਨੂੰ ਤੇਰੀ ਜ਼ਰੂਰਤ ਹੈ। ਰਤਨ ਕੁਝ ਪਲ ਚੁੱਪ ਰਹੀ। ਉਸ ਦੇ ਮਨ ਵਿੱਚ ਇੱਕ ਜੰਗ ਚੱਲ ਰਹੀ ਸੀ। ਇੱਕ ਪਾਸੇ ਆਪਣੇ ਘਰ ਦੀ ਤੰਗੀ ਤੇ ਮਾਂ ਦੀ ਬਿਮਾਰੀ ਤੇ ਦੂਜੇ ਪਾਸੇ ਆਪਣਾ ਆਤਮ ਸਨਮਾਨ ਤੇ ਜ਼ਿੰਮੇਵਾਰੀ। ਆਖਰਕਾਰ ਉਸਨੇ ਕਿਹਾ, ਠੀਕ ਹੈ ਸਰ, ਮੈਂ ਕੋਸ਼ਿਸ਼ ਕਰਾਂਗੀ ਕਿ ਕਦੇ-ਕਦੇ ਤੁਹਾਡੇ ਬੱਚੇ ਦੇ ਕੋਲ ਆ ਸਕਾਂ, ਪਰ ਮੇਰੀ ਇੱਕ ਸ਼ਰਤ ਹੈ। ਇਸ ਕੰਮ ਦੀ ਵਜ੍ਹਾ ਨਾਲ ਮੇਰੀ ਪੜ੍ਹਾਈ ਤੇ ਮੇਰੇ ਪਰਿਵਾਰ ਦੀ ਜ਼ਿੰਮੇਵਾਰੀ ਵਿੱਚ ਕੋਈ ਰੁਕਾਵਟ ਨਹੀਂ ਆਉਣੀ ਚਾਹੀਦੀ। ਅਰਜੁਨ ਨੇ ਉਸ ਦੀ ਗੱਲ ਮੰਨ ਲਈ। ਉਸ ਦਿਨ ਤੋਂ ਰਤਨ ਤੇ ਅਨੁਰਾਗ ਦੇ ਵਿੱਚ ਇੱਕ ਨਵਾਂ ਰਿਸ਼ਤਾ ਬਣਨ ਲੱਗਿਆ। ਅਨੁਰਾਗ ਜਿਵੇਂ ਹੀ ਉਸ ਨੂੰ ਦੇਖਦਾ, ਆਪਣੀਆਂ ਛੋਟੀਆਂ-ਛੋਟੀਆਂ ਬਾਹਾਂ ਫੈਲਾ ਕੇ ਉਸ ਦੀ ਗੋਦ ਵਿੱਚ ਜਾਣ ਲਈ ਜ਼ਿੱਦ ਕਰਨ ਲੱਗ ਜਾਂਦਾ। ਰਤਨ ਵੀ ਉਸ ਨੂੰ ਦਿਲ ਤੋਂ ਅਪਣਾਉਂਦੀ। ਹੌਲੀ-ਹੌਲੀ ਉਹ ਬੱਚਾ ਰਤਨ ਨਾਲ ਇੰਨਾ ਜੁੜ ਗਿਆ ਕਿ ਅਰਜੁਨ ਖੁਦ ਹੈਰਾਨ ਰਹਿ ਗਿਆ। ਪਰ ਹਰ ਨਵੀਂ ਸ਼ੁਰੂਆਤ ਆਪਣੇ ਨਾਲ ਨਵੀਆਂ ਮੁਸ਼ਕਲਾਂ ਲੈ ਕੇ ਵੀ ਆਉਂਦੀ ਹੈ। ਰਤਨ ਦੀ ਜ਼ਿੰਦਗੀ ਵਿੱਚ ਵੀ ਹੁਣ ਇੱਦਾਂ ਦੇ ਮੋੜ ਆਉਣ ਵਾਲੇ ਸੀ, ਜਿਸ ਦੀ ਉਸਨੇ ਕਦੇ ਕਲਪਨਾ ਵੀ ਨਹੀਂ ਕੀਤੀ ਸੀ। ਸਮਾਂ ਹੌਲੀ-ਹੌਲੀ ਗੁਜ਼ਰਨ ਲੱਗਿਆ। ਰਤਨ ਜਦੋਂ ਵੀ ਹੋਟਲ ਦੀ ਸ਼ਿਫਟ ਪੂਰੀ ਕਰਦੀ, ਉਹ ਅਕਸਰ ਕੁਝ ਘੰਟੇ ਅਨੁਰਾਗ ਦੇ ਨਾਲ ਗੁਜ਼ਾਰਨ ਦੇ ਲਈ ਅਰਜੁਨ ਦੇ ਘਰ ਚਲੀ ਜਾਂਦੀ। ਬੱਚਾ ਹੁਣ ਉਸ ਨੂੰ ਦੇਖ ਕੇ ਖੁਸ਼ ਹੋ ਜਾਂਦਾ, ਉਸ ਦੇ ਗਲ ਨੂੰ ਘੁੱਟ ਕੇ ਗਲਵੱਕੜੀ ਪਾ ਲੈਂਦਾ। ਪਰ ਅਰਜੁਨ ਨੂੰ ਇਹ ਸਭ ਦੇਖ ਕੇ ਸਕੂਨ ਮਿਲਦਾ, ਪਰ ਕਿਤੇ ਨਾ ਕਿਤੇ ਉਸ ਦੇ ਅੰਦਰ ਇਹ ਸਵਾਲ ਵੀ ਉੱਠਦਾ ਕਿ ਆਖਰ ਇਸ ਕੁੜੀ ਵਿੱਚ ਇੱਦਾਂ ਦਾ ਕੀ ਹੈ ਜੋ ਮੇਰੇ ਬੇਟੇ ਨੂੰ ਇੰਨੀ ਜਲਦੀ ਚੈਨ ਮਿਲ ਜਾਂਦਾ ਹੈ। ਇੱਕ ਦਿਨ ਸ਼ਾਮ ਨੂੰ ਜਦੋਂ ਰਤਨ ਆਈ ਤਾਂ ਅਨੁਰਾਗ ਬੁਖਾਰ ਨਾਲ ਤਪ ਰਿਹਾ ਸੀ। ਅਰਜੁਨ ਘਬਰਾਇਆ ਹੋਇਆ ਡਾਕਟਰ ਨੂੰ ਫੋਨ ਕਰ ਰਿਹਾ ਸੀ। ਰਤਨ ਨੇ ਆਉਂਦੇ ਹੀ ਅਰਜੁਨ ਨੂੰ ਆਪਣੀ ਗੋਦ ਵਿੱਚ ਲਿਆ, ਗਿੱਲੇ ਕੱਪੜੇ ਨਾਲ ਉਸ ਦਾ ਮੱਥਾ ਪੂੰਝਿਆ ਤੇ ਹੌਲੀ-ਹੌਲੀ ਲੋਰੀ ਸੁਣਾਉਣ ਲੱਗੀ। ਬੱਚਾ ਕੁਝ ਸ਼ਾਂਤ ਹੋ ਗਿਆ। ਡਾਕਟਰ ਆਉਣ ਵਾਲਾ ਹੈ, ਅਰਜੁਨ ਨੇ ਕਿਹਾ, ਪਰ ਮੈਨੂੰ ਸਮਝ ਨਹੀਂ ਆਉਂਦੀ ਮੈਂ ਹਮੇਸ਼ਾ ਹੀ ਕਿਉਂ ਅਸਫਲ ਹੋ ਜਾਂਦਾ ਹਾਂ। ਰਤਨ ਨੇ ਹੌਲੀ ਜਿਹੇ ਜਵਾਬ ਦਿੱਤਾ, ਪਿਤਾ ਹੋਣਾ ਆਸਾਨ ਨਹੀਂ ਹੁੰਦਾ ਸਰ। ਬੱਚੇ ਨੂੰ ਸਿਰਫ ਦਵਾਈ ਜਾਂ ਆਰਾਮ ਨਹੀਂ ਚਾਹੀਦਾ ਹੁੰਦਾ, ਉਸ ਨੂੰ ਆਪਣਾਪਣ ਵੀ ਚਾਹੀਦਾ ਹੁੰਦਾ ਹੈ। ਇਹੀ ਕਾਰਨ ਹੈ ਕਿ ਅਨੁਰਾਗ ਤੁਹਾਡੀ ਗੋਦ ਵਿੱਚ ਬੇਚੈਨ ਹੋ ਜਾਂਦਾ ਹੈ ਤੇ ਮੇਰੀ ਗੋਦ ਵਿੱਚ ਸ਼ਾਂਤ। ਅਰਜੁਨ ਨੇ ਉਸ ਦੇ ਵੱਲ ਦੇਖਿਆ। ਉਸ ਦੇ ਸ਼ਬਦਾਂ ਵਿੱਚ ਗੁੱਸਾ ਨਹੀਂ ਬਲਕਿ ਸੱਚਾਈ ਸੀ, ਪਰ ਉਹੀ ਸੱਚਾਈ ਉਸ ਦੇ ਹੰਕਾਰ ਨੂੰ ਚਕਨਾਚੂਰ ਕਰ ਗਈ। ਤੂੰ ਇਹ ਕੀ ਕਹਿਣਾ ਚਾਹੁੰਦੀ ਹੈ ਕਿ ਮੈਂ ਚੰਗਾ ਪਿਓ ਨਹੀਂ ਹਾਂ? ਰਤਨ ਹੈਰਾਨ ਹੋ ਗਈ। ਕਹਿੰਦੀ, ਨਹੀਂ ਸਰ, ਮੇਰਾ ਉਹ ਮਤਲਬ ਨਹੀਂ ਸੀ। ਮੈਂ ਬਸ ਬਸ ਕੀ ਰਤਨ, ਤੂੰ ਇੱਥੇ ਮੇਰੇ ਬੇਟੇ ਦੀ ਮਦਦ ਕਰਨ ਦੇ ਲਈ ਆਉਂਦੀ ਹੈ। ਇਸ ਦਾ ਮਤਲਬ ਇਹ ਨਹੀਂ ਹੈ ਕਿ ਮੈਨੂੰ ਸਿੱਖਿਆ ਦੇਣ ਲੱਗ ਜਾਏਂ। ਅਰਜੁਨ ਦੀ ਆਵਾਜ਼ ਸਖਤ ਹੋ ਗਈ। ਰਤਨ ਚੁੱਪ ਕਰ ਗਈ। ਉਸ ਦੇ ਚਿਹਰੇ ਤੇ ਡਰ ਸਾਫ਼ ਝਲਕ ਰਿਹਾ ਸੀ। ਉਸ ਨੇ ਹੌਲੀ ਜਿਹੇ ਅਨੁਰਾਗ ਨੂੰ ਬਿਸਤਰੇ ਤੇ ਲੰਮਾ ਪਾਇਆ ਤੇ ਖੜੀ ਹੋ ਗਈ। ਕਹਿੰਦੀ, ਮੈਨੂੰ ਮਾਫ਼ ਕਰ ਦਿਓ ਸਰ, ਸ਼ਾਇਦ ਮੈਂ ਇੱਥੇ ਆਈ ਮੇਰੀ ਇਹ ਗਲਤੀ ਸੀ। ਇਹ ਕਹਿ ਕੇ ਰਤਨ ਜਾਣ ਲੱਗੀ ਤਾਂ ਅਰਜੁਨ ਨੂੰ ਆਪਣੇ ਸ਼ਬਦਾਂ ਤੇ ਪਛਤਾਵਾ ਹੋਣ ਲੱਗਿਆ, ਪਰ ਉਸ ਦੇ ਹੰਕਾਰ ਨੇ ਉਸ ਨੂੰ ਕੁਝ ਬੋਲਣ ਨਹੀਂ ਦਿੱਤਾ। ਕੁਝ ਸਮੇਂ ਬਾਅਦ ਡਾਕਟਰ ਆਇਆ ਤੇ ਦਵਾਈ ਦੇ ਕੇ ਚਲਾ ਗਿਆ। ਬੱਚਾ ਹੁਣ ਸੌਂ ਗਿਆ ਸੀ। ਕਮਰੇ ਵਿੱਚ ਚੁੱਪ ਸੀ। ਅਰਜੁਨ ਖਿੜਕੀ ਦੇ ਕੋਲ ਖੜ੍ਹਾ ਸੋਚ ਰਿਹਾ ਸੀ। ਉਸ ਦੀ ਦਿਲ ਦੀ ਗਹਿਰਾਈ ਤੋਂ ਇਹ ਆਵਾਜ਼ ਆ ਰਹੀ ਸੀ ਕਿ ਇਹ ਕੁੜੀ ਸੱਚ ਕਹਿ ਰਹੀ ਸੀ। ਮੈਂ ਸੱਚਮੁੱਚ ਹੀ ਇੱਕ ਚੰਗਾ ਪਿਓ ਨਹੀਂ ਬਣ ਪਾ ਰਿਹਾ, ਪਰ ਕਿਉਂ? ਇਹ ਮੰਨਣਾ ਮੈਨੂੰ ਬਹੁਤ ਮੁਸ਼ਕਲ ਲੱਗ ਰਿਹਾ ਹੈ। ਅਗਲੇ ਦਿਨ ਰਤਨ ਹੋਟਲ ਪਹੁੰਚੀ, ਪਰ ਅਰਜੁਨ ਦਾ ਫੋਨ ਨਹੀਂ ਆਇਆ। ਉਹ ਸੋਚਾਂ ਵਿੱਚ ਪੈ ਗਈ। ਉਸ ਦੇ ਦਿਲ ਵਿੱਚ ਕਿਤੇ ਨਾ ਕਿਤੇ ਚੀਸ ਉੱਠ ਰਹੀ ਸੀ, ਪਰ ਚਿਹਰੇ ਤੇ ਉਹੀ ਸਾਦਗੀ ਸੀ। ਸ਼ਾਮ ਨੂੰ ਅਚਾਨਕ ਅਰਜੁਨ ਹੋਟਲ ਆਇਆ। ਉਸਨੇ ਰਿਸੈਪਸ਼ਨ ਤੇ ਜਾ ਕੇ ਰਤਨ ਨੂੰ ਬੁਲਾਇਆ ਕਿ ਕੱਲ੍ਹ ਰਾਤ ਜੋ ਮੈਂ ਤੈਨੂੰ ਕਿਹਾ, ਉਸ ਦੇ ਲਈ ਮੈਂ ਮਾਫ਼ੀ ਚਾਹੁੰਦਾ ਹਾਂ। ਰਤਨ ਅੱਗੋਂ ਚੁੱਪ ਰਹੀ। ਉਸ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਉਹ ਉਹਨਾਂ ਹੰਝੂਆਂ ਨੂੰ ਛੁਪਾ ਰਹੀ ਸੀ। ਅਰਜੁਨ ਨੇ ਹੌਲੀ ਜਿਹੇ ਕਿਹਾ, ਤੇਰੀ ਗੱਲ ਸੱਚ ਸੀ। ਮੈਂ ਆਪਣੇ ਹੰਕਾਰ ਵਿੱਚ ਉਸ ਨੂੰ ਮੰਨਣਾ ਨਹੀਂ ਚਾਹੁੰਦਾ ਸੀ, ਪਰ ਜੋ ਤੂੰ ਕਿਹਾ ਉਹੀ ਅਸਲੀ ਸੱਚ ਹੈ। ਸ਼ਾਇਦ ਤੇਰੀ ਵਜ੍ਹਾ ਨਾਲ ਹੀ ਅਨੁਰਾਗ ਮੁਸਕਰਾਉਣਾ ਸਿੱਖ ਰਿਹਾ ਹੈ। ਰਤਨ ਨੇ ਇੱਕ ਗਹਿਰਾ ਸਾਹ ਲਿਆ। ਕਹਿੰਦੀ, ਸਰ, ਮੈਂ ਇੱਥੇ ਕਿਸੇ ਨੂੰ ਗਲਤ ਸਾਬਤ ਕਰਨ ਨਹੀਂ ਆਉਂਦੀ। ਮੈਂ ਬਸ ਚਾਹੁੰਦੀ ਹਾਂ ਕਿ ਇੱਕ ਮਾਸੂਮ ਬੱਚਾ ਆਪਣਾ ਬਚਪਨ ਪਿਆਰ ਤੇ ਸੁਰੱਖਿਆ ਦੇ ਵਿੱਚ ਗੁਜ਼ਾਰੇ। ਜੇਕਰ ਮੇਰੀ ਮੌਜੂਦਗੀ ਨਾਲ ਇਸ ਤਰ੍ਹਾਂ ਹੋ ਰਿਹਾ ਹੈ ਤਾਂ ਮੈਂ ਖੁਸ਼ ਹਾਂ। ਪਰ ਅਰਜੁਨ ਨੇ ਹੈਰਾਨੀ ਨਾਲ ਪੁੱਛਿਆ, ਪਰ ਕੀ? ਰਤਨ ਨੇ ਦ੍ਰਿੜ ਆਵਾਜ਼ ਵਿੱਚ ਕਿਹਾ, ਪਰ ਜੇ ਕਦੇ ਮੇਰੀ ਇੱਜ਼ਤ, ਮੇਰੇ ਆਤਮ ਸਨਮਾਨ ਨੂੰ ਠੇਸ ਪਹੁੰਚਾਏਗੀ ਤਾਂ ਮੈਂ ਇੱਥੇ ਦੁਬਾਰਾ ਪੈਰ ਤੱਕ ਨਹੀਂ ਰੱਖਾਂਗੀ, ਕਿਉਂਕਿ ਮੇਰੇ ਲਈ ਪੈਸੇ ਤੋਂ ਉੱਪਰ ਮੇਰੀ ਪਹਿਚਾਣ ਹੈ। ਅਰਜੁਨ ਉਸ ਦੀਆਂ ਅੱਖਾਂ ਵਿੱਚ ਦੇਖਣ ਲੱਗਿਆ। ਉਸ ਵਿੱਚ ਕੋਈ ਡਰ ਨਹੀਂ, ਕੋਈ ਲਾਲਚ ਨਹੀਂ, ਸਿਰਫ ਆਤਮ ਸਨਮਾਨ ਦੀ ਚਮਕ ਸੀ। ਉਹ ਚੁੱਪ ਹੋ ਗਿਆ। ਉਸ ਦੇ ਚਿਹਰੇ ਤੇ ਹਲਕੀ ਮੁਸਕਾਨ ਆਈ, ਜਿਵੇਂ ਉਸਨੇ ਪਹਿਲੀ ਵਾਰ ਕਿਸੇ ਇਨਸਾਨ ਨੂੰ ਸੱਚਮੁੱਚ ਸਮਝਿਆ ਹੋਵੇ। ਹੌਲੀ-ਹੌਲੀ ਰਤਨ ਤੇ ਅਰਜੁਨ ਦੇ ਵਿੱਚ ਦੀ ਖਟਾਸ ਘੱਟ ਹੋਣ ਲੱਗੀ। ਦੋਨਾਂ ਦੇ ਵਿੱਚ ਗੱਲਾਂ ਬਾਤਾਂ ਸ਼ੁਰੂ ਹੋਣ ਲੱਗੀਆਂ। ਕਦੇ ਅਰਜੁਨ ਦੀਆਂ ਅਜੀਬ ਹਰਕਤਾਂ ਤੇ ਹਾਸਾ ਮਜ਼ਾਕ, ਕਦੇ ਗੱਲ ਤੇ ਹਲਕੀ ਜਿਹੀ ਬਹਿਸ ਤੇ ਕਦੇ ਅਚਾਨਕ ਚੁੱਪ। ਅਰਜੁਨ ਨੂੰ ਰਤਨ ਦੀ ਸਾਦਗੀ ਖਿੱਚ ਰਹੀ ਸੀ ਤੇ ਰਤਨ ਨੂੰ ਉਸ ਦੇ ਅੰਦਰ ਛੁਪਿਆ ਇਕੱਲਾਪਣ ਛੂਹ ਜਾਂਦਾ ਸੀ। ਪਰ ਇਸ ਬਦਲਦੀ ਤਸਵੀਰ ਨੂੰ ਸਮਾਜ ਦੀਆਂ ਨਜ਼ਰਾਂ ਨਜ਼ਰਅੰਦਾਜ਼ ਨਹੀਂ ਕਰ ਪਾ ਰਹੀਆਂ ਸੀ। ਹੋਟਲ ਦੇ ਕੁਝ ਸਟਾਫ ਮੈਂਬਰ ਰਤਨ ਦੇ ਬਾਰੇ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਨ ਲੱਗੇ। ਕਹਿੰਦੇ, ਸੁਣਿਆ ਹੈ ਰਤਨ ਉਸ ਵੱਡੇ ਬਿਜ਼ਨਸਮੈਨ ਦੇ ਘਰ ਅਕਸਰ ਜਾਂਦੀ ਹੈ, ਪਤਾ ਨਹੀਂ ਵੱਡੇ ਲੋਕਾਂ ਦੇ ਕਰੀਬ ਜਾਣ ਦੀ ਕੋਸ਼ਿਸ਼ ਕਰ ਰਹੀ ਹੈ, ਇੰਨੀ ਇੱਜ਼ਤਦਾਰ ਲੱਗਦੀ ਹੈ ਪਰ ਅਸਲੀਅਤ ਕੋਈ ਨਹੀਂ ਜਾਣਦਾ ਉਸਦੀ। ਇਹ ਗੱਲਾਂ ਰਤਨ ਦੇ ਕੰਨਾਂ ਤੱਕ ਵੀ ਪਹੁੰਚ ਗਈਆਂ। ਉਸਦਾ ਦਿਲ ਟੁੱਟ ਗਿਆ ਇਹ ਸੁਣ ਕੇ, ਪਰ ਉਹ ਚੁੱਪ ਰਹਿ ਕੇ ਸਿਰਫ ਆਪਣੇ ਕੰਮ ਤੇ ਤੇ ਆਪਣੇ ਪਰਿਵਾਰ ਤੇ ਧਿਆਨ ਦਿੰਦੀ ਰਹੀ। ਉਸ ਦੇ ਲਈ ਸਭ ਤੋਂ ਅਹਿਮ ਮਾਂ ਦੀਆਂ ਦਵਾਈਆਂ ਤੇ ਭਰਾ ਦੀ ਪੜ੍ਹਾਈ ਸੀ। ਇੱਕ ਦਿਨ ਮੁਹੱਲੇ ਦੀ ਇੱਕ ਆਂਟੀ, ਜੋ ਹਰ ਗੱਲ ਤੇ ਦੂਜਿਆਂ ਨੂੰ ਤਾਅਨੇ ਮਾਰਨ ਤੋਂ ਪਿੱਛੇ ਨਹੀਂ ਹਟਦੀ ਸੀ, ਉਹ ਰਤਨ ਦੇ ਘਰ ਆ ਕੇ ਰਤਨ ਦੀ ਮਾਂ ਨੂੰ ਕਹਿਣ ਲੱਗੀ, ਆਪਣੀ ਧੀ ਨੂੰ ਸੰਭਾਲ ਲੈ, ਸ਼ਹਿਰ ਵਿੱਚ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਕਿ ਉਹ ਉਸ ਅਮੀਰ ਮਹਿਰਾ ਦੇ ਘਰੇ ਰੋਜ਼ ਜਾਂਦੀ ਹੈ। ਇਹ ਸਭ ਕੁਝ ਠੀਕ ਨਹੀਂ ਹੈ। ਇੱਜ਼ਤਦਾਰ ਘਰ ਦੀ ਧੀ ਨੂੰ ਇੱਦਾਂ ਦੀਆਂ ਹਰਕਤਾਂ ਸ਼ੋਭਾ ਨਹੀਂ ਦਿੰਦੀਆਂ। ਇਹ ਸੁਣ ਕੇ ਰਤਨ ਦੀ ਮੰਮੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਆਪਣੀ ਧੀ ਦਾ ਪੱਖ ਲੈਂਦੇ ਹੋਏ ਕਿਹਾ, ਰਤਨ ਇੱਦਾਂ ਦਾ ਕੁਝ ਨਹੀਂ ਕਰੇਗੀ ਜਿਸ ਨਾਲ ਸਾਡਾ ਸਿਰ ਝੁਕ ਜਾਏ। ਲੋਕ ਕੀ ਕਹਿੰਦੇ ਆ, ਇਸ ਤੋਂ ਜ਼ਿਆਦਾ ਮੈਨੂੰ ਆਪਣੀ ਧੀ ਤੇ ਭਰੋਸਾ ਹੈ। ਪਰ ਰਤਨ ਨੂੰ ਇਹ ਸਭ ਕੁਝ ਅੰਦਰ ਤੱਕ ਝੰਜੋੜ ਗਿਆ। ਉਹ ਜਾਣਦੀ ਸੀ ਕਿ ਜ਼ਮਾਨੇ ਦੀ ਜ਼ੁਬਾਨ ਨੂੰ ਕੋਈ ਨਹੀਂ ਬੰਦ ਕਰ ਸਕਦਾ। ਉਸ ਰਾਤ ਜਦੋਂ ਉਹ ਅਰਜੁਨ ਦੇ ਘਰੇ ਗਈ ਤਾਂ ਉਸ ਦੇ ਚਿਹਰੇ ਤੇ ਉਦਾਸੀ ਸੀ। ਅਨੁਰਾਗ ਨੇ ਉਸ ਨੂੰ ਦੇਖਦੇ ਹੀ ਗੋਦੀ ਵਿੱਚ ਆਉਣ ਦੀ ਜ਼ਿੱਦ ਕੀਤੀ, ਪਰ ਰਤਨ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਸੀ। ਅਰਜੁਨ ਨੇ ਪੁੱਛਿਆ, ਕੀ ਹੋਇਆ ਰਤਨ, ਤੂੰ ਇੰਨੀ ਉਦਾਸ ਕਿਉਂ ਲੱਗ ਰਹੀ ਹੈ? ਰਤਨ ਹੌਲੀ ਜਿਹੀ ਬੋਲੀ, ਸਰ, ਸ਼ਾਇਦ ਹੁਣ ਮੈਨੂੰ ਅਨੁਰਾਗ ਦੇ ਕੋਲ ਨਹੀਂ ਆਉਣਾ ਚਾਹੀਦਾ। ਲੋਕ ਆਪਣੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ, ਮੁਹੱਲੇ ਵਾਲੇ ਮਾਂ ਨੂੰ ਤਾਨੇ ਮਾਰਦੇ ਆ। ਮੈਨੂੰ ਡਰ ਹੈ ਕਿ ਕਿਤੇ ਮੇਰੀ ਵਜ੍ਹਾ ਨਾਲ ਮੇਰੀ ਮਾਂ ਤੇ ਭਰਾ ਦੀ ਇੱਜ਼ਤ ਤੇ ਦਾਗ ਨਾ ਲੱਗ ਜਾਏ। ਅਰਜੁਨ ਹੈਰਾਨ ਰਹਿ ਗਿਆ। ਕਹਿੰਦਾ ਕਿ ਲੋਕ ਤਾਂ ਹਮੇਸ਼ਾ ਹੀ ਕੁਝ ਨਾ ਕੁਝ ਕਹਿੰਦੇ ਹੀ ਰਹਿੰਦੇ ਆ, ਤੂੰ ਉਹਨਾਂ ਦੀ ਪਰਵਾਹ ਕਿਉਂ ਕਰਦੀ ਹੈ? ਕਹਿੰਦੀ, ਕਿਉਂਕਿ ਸਰ, ਮੈਂ ਗਰੀਬ ਹਾਂ। ਰਤਨ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, ਗਰੀਬ ਦੀ ਧੀ ਤੇ ਉਂਗਲੀ ਚੁੱਕਣ ਵਿੱਚ ਲੋਕਾਂ ਨੂੰ ਦੇਰ ਨਹੀਂ ਲੱਗਦੀ। ਕੁੜੀ ਦੀ ਇੱਜ਼ਤ ਥੋੜ੍ਹੀ ਜਿਹੀ ਹਵਾ ਨਾਲ ਹੀ ਡਗਮਗਾ ਜਾਂਦੀ ਹੈ। ਮੈਂ ਨਹੀਂ ਚਾਹੁੰਦੀ ਸਰ ਕਿ ਮਾਂ ਦੀ ਝੁਕੀ ਹੋਈ ਕਮਰ ਤੇ ਭਰਾ ਦੇ ਮਾਸੂਮ ਸੁਪਨਿਆਂ ਤੇ ਮੇਰੀ ਵਜ੍ਹਾ ਨਾਲ ਕੋਈ ਬੋਝ ਪਏ। ਅਰਜੁਨ ਨੇ ਲੰਬਾ ਸਾਹ ਲਿਆ। ਉਸਦੇ ਦਿਲ ਵਿੱਚ ਗੁੱਸਾ ਵੀ ਸੀ ਤੇ ਦਰਦ ਵੀ। ਰਤਨ, ਤੂੰ ਇਹ ਸਭ ਕੁਝ ਕਿਉਂ ਸਹਿ ਰਹੀ ਹੈ? ਜੇ ਲੋਕ ਤੇਰੇ ਬਾਰੇ ਕੁਝ ਗਲਤ ਕਹਿੰਦੇ ਆ ਤਾਂ ਉਹਨਾਂ ਨੂੰ ਤੂੰ ਕਹਿਣ ਦੇ। ਤੇਰੀ ਜਗ੍ਹਾ ਤੇ ਕੋਈ ਹੋਰ ਹੁੰਦਾ ਤਾਂ ਹੁਣ ਤੱਕ ਇਸ ਮੌਕੇ ਨੂੰ ਪੈਸੇ ਤੇ ਸ਼ੋਹਰਤ ਪਾਉਣ ਦੇ ਲਈ ਇਸਤੇਮਾਲ ਕਰ ਚੁੱਕਾ ਹੁੰਦਾ, ਪਰ ਤੂੰ ਬਹੁਤ ਅਲੱਗ ਹੈ। ਰਤਨ ਨੇ ਉਸ ਦੀਆਂ ਅੱਖਾਂ ਵਿੱਚ ਦੇਖਿਆ। ਅਲੱਗ ਹਾਂ, ਇਸ ਲਈ ਹੀ ਸਭ ਦੀਆਂ ਨਜ਼ਰਾਂ ਵਿੱਚ ਗਲਤ ਸਮਝੀ ਜਾਂਦੀ ਹਾਂ। ਸਰ, ਤੁਸੀਂ ਸਮਝ ਨਹੀਂ ਰਹੇ, ਸਮਾਜ ਦਾ ਡਰ ਸਿਰਫ ਅਮੀਰਾਂ ਨੂੰ ਨਹੀਂ ਹੁੰਦਾ, ਗਰੀਬਾਂ ਨੂੰ ਵੀ ਹੁੰਦਾ ਹੈ।
ਕੁਝ ਪਲ ਲਈ ਕਮਰੇ ਵਿੱਚ ਚੁੱਪ ਛਾ ਗਈ। ਅਰਜੁਨ ਨੇ ਕੁਝ ਪਲ ਰਤਨ ਨੂੰ ਦੇਖਿਆ ਤੇ ਫਿਰ ਕਹਿੰਦਾ, ਰਤਨ, ਸ਼ਾਇਦ ਮੈਂ ਤੇਰੀ ਮਜਬੂਰੀ ਪੂਰੀ ਤਰ੍ਹਾਂ ਸਮਝ ਨਹੀਂ ਪਾ ਰਿਹਾ ਹਾਂ, ਪਰ ਇੰਨਾ ਜ਼ਰੂਰ ਜਾਣਦਾ ਹਾਂ ਕਿ ਮੇਰੀ ਜ਼ਿੰਦਗੀ ਵਿੱਚ ਪਹਿਲੀ ਵਾਰ ਕੋਈ ਆਇਆ ਹੈ ਜਿਸ ਨੇ ਬਿਨਾਂ ਲਾਲਚ, ਬਿਨਾਂ ਡਰ, ਸਿਰਫ ਇਨਸਾਨੀਅਤ ਦੇ ਲਈ ਮੇਰਾ ਤੇ ਅਨੁਰਾਗ ਦਾ ਸਾਥ ਦਿੱਤਾ ਹੈ। ਮੈਂ ਤੈਨੂੰ ਗਵਾਉਣਾ ਨਹੀਂ ਚਾਹੁੰਦਾ। ਰਤਨ ਨੇ ਆਪਣੇ ਹੰਝੂ ਪੂੰਝੇ, ਕਹਿੰਦੀ, ਮੈਨੂੰ ਗਵਾਉਣ ਜਾਂ ਪਾਉਣ ਦਾ ਸਵਾਲ ਹੀ ਕਿੱਥੇ ਹੈ ਸਰ? ਮੇਰਾ ਅਸਲੀ ਰਸਤਾ ਤਾਂ ਉਹੀ ਹੈ ਜਿੱਥੇ ਮੇਰੀ ਮਾਂ ਤੇ ਮੇਰੇ ਛੋਟੇ ਭਰਾ ਦੀਆਂ ਜ਼ਿੰਮੇਵਾਰੀਆਂ ਨੇ ਮੈਨੂੰ ਲੈ ਜਾਣਗੀਆਂ, ਤੇ ਜੇ ਕਦੇ ਮੇਰਾ ਆਉਣਾ ਤੁਹਾਡੇ ਲਈ ਮੁਸੀਬਤ ਬਣੇ ਤਾਂ ਮੈਨੂੰ ਰੋਕ ਦਿਓ। ਪਰ ਅਰਜੁਨ ਚੁੱਪ ਰਿਹਾ, ਕੁਝ ਨਹੀਂ ਬੋਲਿਆ। ਬਸ ਉਸਦੇ ਦਿਲ ਵਿੱਚ ਇੱਕ ਚੀਸ ਉੱਠੀ। ਉਸਨੇ ਮਹਿਸੂਸ ਕੀਤਾ ਕਿ ਇਹ ਰਿਸ਼ਤਾ ਸਿਰਫ ਅਨੁਰਾਗ ਤੇ ਰਤਨ ਦੇ ਤੱਕ ਸੀਮਤ ਨਹੀਂ ਰਿਹਾ। ਕਿਤੇ ਦਿਲ ਦੀ ਗਹਿਰਾਈ ਦੇ ਵਿੱਚ ਉਹ ਖੁਦ ਵੀ ਉਹ ਰਤਨ ਦੇ ਨਾਲ ਬੱਝਦਾ ਜਾ ਰਿਹਾ ਸੀ। ਪਰ ਦੁਨੀਆ ਇੰਨੀ ਆਸਾਨੀ ਨਾਲ ਇਸ ਬੰਧਨ ਨੂੰ ਮਨਜ਼ੂਰ ਨਹੀਂ ਕਰਨ ਵਾਲੀ ਸੀ। ਆਉਣ ਵਾਲੇ ਦਿਨਾਂ ਵਿੱਚ ਇਹੀ ਸਮਾਜ, ਇਹੀ ਤਾਨੇ ਉਹਨਾਂ ਦੀਆਂ ਰਾਹਾਂ ਵਿੱਚ ਵੱਡੇ ਤੂਫਾਨ ਖੜ੍ਹੇ ਕਰਨ ਵਾਲੇ ਸੀ। ਕੁਝ ਦਿਨ ਰਤਨ ਅਰਜੁਨ ਦੇ ਘਰੇ ਨਹੀਂ ਗਈ। ਅਰਜੁਨ ਹਰ ਰੋਜ਼ ਉਸ ਦੀ ਰਾਹ ਦੇਖਦਾ। ਉਸ ਦੇ ਖਿੜਖਿੜਾਉਂਦੇ ਚਿਹਰੇ ਤੇ ਬੇਚੈਨੀ ਤੇ ਰੋਣਾ ਸਾਫ਼ ਝਲਕਣ ਲੱਗਿਆ। ਅਰਜੁਨ ਵਾਰ-ਵਾਰ ਫੋਨ ਚੱਕਦਾ, ਪਰ ਹਿੰਮਤ ਨਾ ਕਰ ਸਕਿਆ ਕਿ ਰਤਨ ਨੂੰ ਫੋਨ ਕਰ ਸਕੇ। ਆਖਰ ਇੱਕ ਦਿਨ ਸ਼ਾਮ ਨੂੰ ਉਸਨੇ ਹਿੰਮਤ ਕਰਕੇ ਫੋਨ ਲਗਾਇਆ। ਹੈਲੋ ਰਤਨ, ਮੈਂ ਅਰਜੁਨ ਬੋਲਦਾ ਹਾਂ। ਰਤਨ ਚੁੱਪ ਰਹੀ, ਉਸਦੇ ਸਾਹ ਹੀ ਜਵਾਬ ਦੇ ਰਹੇ ਸੀ। ਅਰਜੁਨ ਕਹਿੰਦਾ, ਰਤਨ, ਅਨੁਰਾਗ ਬਹੁਤ ਰੋ ਰਿਹਾ ਹੈ, ਮੇਰੇ ਤੋਂ ਇਕੱਲੇ ਸੰਭਾਲਣਾ ਮੁਸ਼ਕਲ ਹੋ ਰਿਹਾ ਹੈ। ਜੇ ਤੈਨੂੰ ਮਨਜ਼ੂਰ ਹੋਵੇ ਤਾਂ ਇੱਕ ਵਾਰ ਆ ਜਾ। ਰਤਨ ਦਾ ਦਿਲ ਪਿਘਲ ਗਿਆ। ਮਾਂ ਤੇ ਆਪਣੇ ਭਰਾ ਦੇ ਬਾਰੇ ਸੋਚ ਕੇ ਉਸਨੇ ਖੁਦ ਨਾਲ ਵਾਅਦਾ ਕੀਤਾ ਸੀ ਕਿ ਹੁਣ ਉਹ ਕਦੇ ਵੀ ਉਸ ਘਰ ਦੀ ਦਹਿਲੀਜ਼ ਨਹੀਂ ਟੱਪੇਗੀ। ਪਰ ਅਨੁਰਾਗ ਦੀ ਮਾਸੂਮੀਅਤ ਤੇ ਉਸ ਦਾ ਪਿਆਰ ਉਸ ਨੂੰ ਰੋਕ ਨਾ ਸਕਿਆ। ਉਹ ਚੁੱਪਚਾਪ ਚਲੀ ਗਈ ਤੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਅਰਜੁਨ ਉਸ ਨੂੰ ਦੇਖਦੇ ਹੀ ਖੁਸ਼ ਹੋ ਗਿਆ ਤੇ ਅਨੁਰਾਗ ਉਸ ਦੀ ਗੋਦ ਵਿੱਚ ਆਉਂਦੇ ਹੀ ਉਸ ਦਾ ਚਿਹਰਾ ਖਿਲਖਿਲਾ ਉੱਠਿਆ। ਉਹ ਸ਼ਾਂਤੀ ਦੇ ਨਾਲ ਰਤਨ ਦੀ ਗੋਦ ਵਿੱਚ ਸੌਂ ਗਿਆ। ਅਰਜੁਨ ਨੇ ਸਕੂਨ ਭਰਿਆ ਸਾਹ ਲਿਆ ਤੇ ਕਹਿੰਦਾ, ਦੇਖਿਆ ਰਤਨ, ਇਹ ਬੱਚਾ ਤੇਰੇ ਬਿਨਾਂ ਅਧੂਰਾ ਹੈ। ਸੱਚ ਕਹਿੰਦਾ ਹਾਂ, ਸ਼ਾਇਦ ਮੈਂ ਵੀ। ਉਸਦੇ ਸ਼ਬਦ ਗਲੇ ਵਿੱਚ ਅਟਕ ਗਏ। ਰਤਨ ਨੇ ਹੈਰਾਨ ਹੋ ਕੇ ਕਿਹਾ ਕਿ ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਅਰਜੁਨ ਉਸਦੇ ਨੇੜੇ ਆਇਆ, ਉਸਦੀ ਆਵਾਜ਼ ਭਾਰੀ ਸੀ। ਕਹਿੰਦਾ, ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਤੂੰ ਸਿਰਫ ਇਸ ਘਰ ਦੀ ਜ਼ਰੂਰਤ ਨਹੀਂ ਹੈ, ਤੂੰ ਮੇਰੀ ਜ਼ਿੰਦਗੀ ਦਾ ਉਹ ਹਿੱਸਾ ਬਣ ਚੁੱਕੀ ਹੈ ਜਿਸ ਤੋਂ ਬਿਨਾਂ ਹੁਣ ਮੈਂ ਖੁਦ ਨੂੰ ਅਧੂਰਾ ਮਹਿਸੂਸ ਕਰ ਰਿਹਾ ਹਾਂ। ਰਤਨ, ਕੀ ਤੂੰ ਮੇਰੀ ਪਤਨੀ ਬਣੇਗੀ? ਤੂੰ ਮੇਰੇ ਨਾਲ ਵਿਆਹ ਕਰਾਏਂਗੀ? ਤੂੰ ਅਨੁਰਾਗ ਦੀ ਮਾਂ ਬਣੇਗੀ? ਇਹ ਸੁਣ ਕੇ ਰਤਨ ਇੱਕਦਮ ਸੁੰਨ ਰਹਿ ਗਈ। ਕਹਿੰਦੀ, ਇਹ ਤੁਸੀਂ ਕੀ ਕਹਿ ਰਹੇ ਹੋ ਸਰ? ਸਮਾਜ ਤੇ ਲੋਕ ਕੀ ਸੋਚਣਗੇ? ਲੋਕ ਤਾਂ ਪਹਿਲਾਂ ਹੀ ਗੱਲਾਂ ਬਣਾ ਰਹੇ ਆ। ਅਰਜੁਨ ਮੁਸਕਰਾਇਆ, ਕਹਿੰਦਾ, ਸਮਾਜ ਤਾਂ ਹਮੇਸ਼ਾ ਹੀ ਸੋਚਦਾ ਹੈ। ਜਦੋਂ ਮੇਰਾ ਭਰਾ ਤੇ ਭਰਜਾਈ ਦੀ ਮੌਤ ਹੋਈ ਸੀ ਤਾਂ ਉਦੋਂ ਵੀ ਲੋਕਾਂ ਨੇ ਕਿਹਾ ਸੀ ਕਿ ਮੈਂ ਇਕੱਲਾ ਇਸ ਬੱਚੇ ਨੂੰ ਨਹੀਂ ਸੰਭਾਲ ਸਕਦਾ, ਪਰ ਫਿਰ ਵੀ ਮੈਂ ਕਦੇ ਇਸ ਬੱਚੇ ਲਈ ਵਿਆਹ ਨਹੀਂ ਕਰਵਾਇਆ ਸੀ। ਕਦੇ ਵੀ ਮੈਂ ਹਾਰ ਨਹੀਂ ਮੰਨੀ, ਤੇ ਜੇ ਹੁਣ ਮੈਂ ਤੈਨੂੰ ਆਪਣੀ ਜ਼ਿੰਦਗੀ ਵਿੱਚ ਜਗ੍ਹਾ ਦਿੰਦਾ ਹਾਂ ਤਾਂ ਲੋਕ ਫਿਰ ਗੱਲਾਂ ਹੀ ਕਰਨਗੇ। ਪਰ ਕੀ ਉਹਨਾਂ ਲੋਕਾਂ ਦੇ ਲਈ ਅਸੀਂ ਆਪਣੇ ਦਿਲ ਦੀ ਸੱਚਾਈ ਨੂੰ ਮਾਰ ਦਈਏ, ਸਿਰਫ ਇਸ ਲਈ ਕਿ ਲੋਕ ਕੀ ਕਹਿਣਗੇ? ਅਰਜੁਨ ਦੇ ਭਰਾ ਤੇ ਭਰਜਾਈ ਦੀ ਮੌਤ, ਬੱਚੇ ਦੇ ਅਨਾਥ ਹੋਣ ਦੀ ਸੱਚਾਈ ਜਾਣ ਕੇ ਰਤਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਫਿਰ ਵੀ ਉਸਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, ਮੈਂ ਤਾਂ ਗਰੀਬ ਹਾਂ ਸਰ, ਤੁਹਾਡੀ ਦੁਨੀਆ ਤੋਂ ਬਹੁਤ ਅਲੱਗ ਹਾਂ। ਅਰਜੁਨ ਨੇ ਉਸ ਦਾ ਹੱਥ ਫੜ ਕੇ ਕਿਹਾ, ਪਿਆਰ ਅਮੀਰ ਗਰੀਬ ਨਹੀਂ ਦੇਖਦਾ। ਰਤਨ, ਤੂੰ ਮੈਨੂੰ ਤੇ ਅਨੁਰਾਗ ਨੂੰ ਉਹ ਦਿੱਤਾ ਹੈ ਜੋ ਪੈਸੇ ਨਾਲ ਕਦੇ ਨਹੀਂ ਖਰੀਦਿਆ ਜਾ ਸਕਦਾ। ਆਪਣਾਪਨ, ਮਮਤਾ ਤੇ ਭਰੋਸਾ। ਜੇ ਇਹੀ ਗਰੀਬ ਹੋਣਾ ਹੈ ਤਾਂ ਮੈਨੂੰ ਇਹ ਗਰੀਬੀ ਮਨਜ਼ੂਰ ਹੈ। ਰਤਨ ਦੀ ਮਾਂ ਵੀ ਉਸ ਸਮੇਂ ਦਰਵਾਜ਼ੇ ਤੇ ਖੜੀ ਸਭ ਕੁਝ ਸੁਣ ਰਹੀ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਕਹਿੰਦੀ, ਬੇਟਾ ਅਰਜੁਨ, ਉਹਨਾਂ ਨੇ ਕੰਬਦੀ ਹੋਈ ਆਵਾਜ਼ ਨਾਲ ਕਿਹਾ, ਤੂੰ ਮੇਰੀ ਧੀ ਨੂੰ ਉਹ ਸਨਮਾਨ ਦਿੱਤਾ ਜਿਸ ਦੀ ਉਹ ਹੱਕਦਾਰ ਹੈ। ਮੈਂ ਤੇਰੇ ਫੈਸਲੇ ਦੇ ਖਿਲਾਫ ਕਦੇ ਨਹੀਂ ਜਾਵਾਂਗੀ। ਰਤਨ ਨੇ ਆਪਣੀ ਮਾਂ ਦੇ ਵੱਲ ਦੇਖਿਆ ਤੇ ਅਚਾਨਕ ਮਾਂ ਨੂੰ ਉੱਥੇ ਦੇਖ ਕੇ ਉਹ ਹੈਰਾਨ ਹੋ ਗਈ। ਫਿਰ ਅਨੁਰਾਗ ਦੇ ਵੱਲ ਦੇਖ ਕੇ ਉਸ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ, ਪਰ ਇਸ ਵਾਰ ਇਹ ਹੰਝੂ ਬੋਝ ਦੇ ਨਹੀਂ, ਰਾਹਤ ਤੇ ਖੁਸ਼ੀ ਦੇ ਸੀ। ਪਰ ਰਤਨ ਦੀ ਮਾਂ ਕਹਿੰਦੀ, ਮੈਂ ਇਹ ਜਾਣਨਾ ਚਾਹੁੰਦੀ ਹਾਂ ਕਿ ਮੇਰੀ ਧੀ ਸੱਚਾਈ ਦੇ ਰਾਹ ਤੇ ਹੈ ਜਾਂ ਨਹੀਂ। ਇਸ ਲਈ ਮੈਂ ਚੁੱਪਚਾਪ ਇੱਥੇ ਆਈ ਸੀ, ਪਰ ਤੂੰ ਸਾਬਤ ਕਰ ਦਿੱਤਾ ਸਾਡੀ ਗਰੀਬੀ ਤੋਂ ਵੱਡੀ ਤੇਰੇ ਲਈ ਸਾਡੀ ਇੱਜ਼ਤ ਹੈ। ਕੁਝ ਮਹੀਨਿਆਂ ਬਾਅਦ ਸ਼ਹਿਰ ਦੀ ਉਸੇ ਕਲੋਨੀ ਦੇ ਵਿੱਚ ਜਿੱਥੇ ਕਦੇ ਲੋਕ ਰਤਨ ਨੂੰ ਤਾਨੇ ਦਿੰਦੇ ਸੀ, ਸ਼ਹਿਨਾਈਆਂ ਗੂੰਜ ਉੱਠੀਆਂ। ਹੋਟਲ ਵਿੱਚ ਵੇਟਰ ਦਾ ਕੰਮ ਕਰਨ ਵਾਲੀ ਰਤਨ ਹੁਣ ਅਰਜੁਨ ਮਹਿਰਾ ਦੀ ਦੁਲਹਨ ਬਣ ਚੁੱਕੀ ਸੀ। ਬਰਾਤ ਜਦੋਂ ਪਹੁੰਚੀ ਤਾਂ ਸਾਰਿਆਂ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ। ਜਿਨ੍ਹਾਂ ਲੋਕਾਂ ਨੇ ਕਦੇ ਉਸ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ, ਉਹ ਅੱਜ ਉਸ ਨੂੰ ਲਾਲ ਜੋੜੇ ਦੇ ਵਿੱਚ ਦੇਖ ਕੇ ਹੈਰਾਨ ਖੜ੍ਹੇ ਸੀ। ਮੰਡਪ ਤੇ ਰਤਨ ਦੇ ਗਲੇ ਵਿੱਚ ਜਦੋਂ ਅਰਜੁਨ ਨੇ ਵਰਮਾਲਾ ਪਾਈ ਤਾਂ ਉਸ ਦੀਆਂ ਅੱਖਾਂ ਦੇ ਸਾਹਮਣੇ ਸਾਰੀਆਂ ਪੁਰਾਣੀਆਂ ਯਾਦਾਂ ਤਾਜ਼ਾ ਹੋ ਗਈਆਂ। ਹੋਟਲ ਵਿੱਚ ਵੇਟਰ ਦਾ ਕੰਮ ਕਰਨ ਦੀ ਮਜਬੂਰੀ, ਲੋਕਾਂ ਦੇ ਤਾਨੇ, ਮਾਂ ਦੀ ਬਿਮਾਰੀ, ਭਰਾ ਦੀ ਪੜ੍ਹਾਈ ਦੀ ਚਿੰਤਾ ਤੇ ਫਿਰ ਅਰਜੁਨ ਦਾ ਸਾਥ।
ਪਰ ਹੁਣ ਅਰਜੁਨ ਦੀ ਦੁਲਹਨ ਬਣੀ ਰਤਨ ਦੀ ਗੋਦੀ ਵਿੱਚ ਖੁਸ਼ੀ-ਖੁਸ਼ੀ ਬੈਠਾ ਅਨੁਰਾਗ ਸੀ। ਵਿਦਾਈ ਤੋਂ ਬਾਅਦ ਜਦੋਂ ਰਤਨ ਆਪਣੀ ਮਾਂ ਤੇ ਭਰਾ ਨੂੰ ਲੈ ਕੇ ਅਰਜੁਨ ਦੇ ਘਰ ਪਹੁੰਚੀ ਤਾਂ ਅਰਜੁਨ ਨੇ ਦਰਵਾਜ਼ੇ ਤੇ ਖੜ੍ਹੇ ਹੋ ਕੇ ਕਿਹਾ ਕਿ ਇਹ ਘਰ ਹੁਣ ਸਿਰਫ ਮੇਰਾ ਨਹੀਂ ਹੈ, ਤੇਰਾ ਵੀ ਹੈ, ਤੇਰੀ ਮਾਂ ਤੇ ਤੇਰੇ ਭਰਾ ਦਾ ਵੀ। ਹੁਣ ਇਸ ਘਰ ਦੇ ਹੀ ਤੁਸੀਂ ਮੈਂਬਰ ਹੋ। ਇਹ ਸੁਣ ਕੇ ਰਤਨ ਦੀ ਮਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਉਹ ਰੋ ਪਈ ਤੇ ਉਸਦਾ ਭਰਾ, ਰਤਨ ਦਾ ਛੋਟਾ ਭਰਾ, ਗਰਵ ਨਾਲ ਬੋਲਿਆ, ਦੀਦੀ, ਅੱਜ ਤੁਸੀਂ ਸਾਬਤ ਕਰ ਦਿੱਤਾ ਕਿ ਸੱਚਾਈ ਤੇ ਇਮਾਨਦਾਰੀ ਦੇ ਸਾਹਮਣੇ ਪੈਸੇ, ਸ਼ੋਹਰਤ ਕੁਝ ਵੀ ਨਹੀਂ। ਦੋਸਤੋ, ਇਹ ਕਹਾਣੀ ਸਾਨੂੰ ਇਹੀ ਸਿੱਖਿਆ ਦਿੰਦੀ ਹੈ ਕਿ ਇਨਸਾਨੀਅਤ ਤੇ ਸੱਚਾ ਪਿਆਰ ਹਰ ਮੁਸ਼ਕਲ, ਹਰ ਤਾਨੇ ਤੋਂ ਵੱਡਾ ਹੁੰਦਾ ਹੈ। ਗਰੀਬੀ, ਸਮਾਜ ਦੇ ਹਾਲਾਤ ਸਭ ਸਾਹਮਣੇ ਹੋਣ, ਫਿਰ ਵੀ ਜੇ ਭਰੋਸਾ ਤੇ ਮਮਤਾ ਹੋਵੇ ਤਾਂ ਜ਼ਿੰਦਗੀ ਬਦਲ ਸਕਦੀ ਹੈ। ਪਰ ਜੇ ਤੁਸੀਂ ਰਤਨ ਦੀ ਜਗ੍ਹਾ ਹੁੰਦੇ ਤਾਂ ਕੀ ਤੁਸੀਂ ਵੀ ਸਮਾਜ ਦੇ ਤਾਨਿਆਂ ਨੂੰ ਨਜ਼ਰਅੰਦਾਜ਼ ਕਰਕੇ ਆਪਣੇ ਦਿਲ ਦੀ ਆਵਾਜ਼ ਸੁਣਦੇ? ਤੇ ਜੋ ਕਦਮ ਰਤਨ ਨੇ ਚੁੱਕਿਆ ਜਾਂ ਅਰਜੁਨ ਨੇ ਚੁੱਕਿਆ, ਉਹ ਸਹੀ ਸੀ ਜਾਂ ਗਲਤ? ਜੇ ਤੁਸੀਂ ਅਰਜੁਨ ਦੀ ਜਗ੍ਹਾ ਤੇ ਹੁੰਦੇ ਤਾਂ ਤੁਸੀਂ ਕੀ ਕਰਦੇ? ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਜੀ ਕਿਸੇ ਇੱਦਾਂ ਦੀ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।